ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਸੁਣੀ ਪੁਕਾਰ ਦਾ ਤਾਰ ਪ੍ਰਭ ਗੁਰੂ ਨਾਨਕ ਜਗਮਾਹੇ ਪਠਾਇਆ ਤਾਂ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਗੁਰੂ ਨਾਨਕ ਪ੍ਰਕਾਸ਼ ਉਤਸਵ ਮਾਰਕਸ ਦ ਸਿਗਨੀਫੀਕੈਂਟ ਆਫ ਇਸ ਬਰਥ ਐਂਡ ਰਿਮਾਈਂਡਸ ਅਸ ਅਬਾਊਟ ਹਿਸ ਟੀਚਿੰਗਸ ਔਨ ਇਕੁਐਲਿਟੀ ਐਂਡ ਇੰਟਰਨਲ ਲਵ ਹੀ ਵਾਸ ਦ ਫਾਊਂਡਰ ਆਫ ਸਿੱਖਿਜ਼ਮ ਐਂਡ ਵਾਸ ਅ ਗ੍ਰੇਟ ਸੇਂਟ He was born to Mata and ji at Lahore Shinan Kana Pakistan. With the emergence of true Guru Nanak, a blazing light came to the earth and taught us about his teachings. When Guru Nanak went out to the hood, he visited many spiritual centers. He confronted the priests in charge and took them out of the blind rituals. His journey with Bhai Mardana ji, he sang the song of divine love, which is now to be Gurbani or Kirtan. He said, Karkar Andartaram sal." ਉਹ ਵਹਿ ਕੀਰਤਨ ਸਦਾ ਵਿਸੋਆ ਵਹੀ ਹਿਸ ਟੀਚਿੰਗਸ ਵਰ ਬੇਸਡ ਔਨ 3 ਮੇਨ ਪ੍ਰਿੰਸੀਪਲਸ ਨਾਮ ਜਪੋ ਵੰਸ਼ਕੋ ਐਂਡ ਕੀਰਤ ਕਰੋ ਹੀ ਸਟਾਰਟਡ ਲੰਗਰ ਆ ਫਰੀ ਕਮਿਊਨਿਟੀ ਟੀਟਨ ਐਟ ਸ਼੍ਰੀ ਕਰਤਾਰਪੁਰ ਸੋ एवरीवन ਪੂਰ ਔਰ ਰਿਚ ਕੁਡ ਈਟ ਟੂਗੇਦਰ ਥਿਸ ਸ਼ੋਡ ਥੈਟ एवरीवन ਇਜ਼ ਇਕੁਅਲ ਟੂ ਗੋਡ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ